ਬੀਤੀ ਦੇਰ ਰਾਤ ਬਟਾਲਾ ਦੇ ਵਿੱਚ ਇੱਕ ਵੱਡੀ ਵਾਰਦਾਤ ਹੁੰਦੀ ਹੈ, ਜਿਹਦੇ ਵਿੱਚ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਔਰ ਇੱਕ ਗੱਡੀ ਸਕਾਰਪੀਓ ਜਿਹਦੇ ਵਿੱਚ ਸਵਾਰ ਸੀ ਇੱਕ ਲੇਡੀ ਔਰ ਇੱਕ ਨੌਜਵਾਨ, ਉਹਨਾਂ ਤੇ ਤਾਬੜਤੋੜ ਫਾਇਰਿੰਗ ਕਰਦੇ ਨੇ। ਔਰ ਜਦੋਂ ਫਾਇਰਿੰਗ ਕਰਦੇ ਨੇ ਤਾਂ ਜਿੱਥੇ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਗੱਡੀ ਸਵਾਰ ਦੀ, ਔਰ ਉੱਥੇ ਹੀ ਉਸ ਗੱਡੀ ਦੇ ਵਿੱਚ ਬੈਠੀ ਹੋਈ ਲੇਡੀ ਜਿਹੜੀ ਹਰਜੀਤ ਕੌਰ ਦੱਸੀ ਜਾ ਰਹੀ ਹੈ, ਜਿਹੜਾ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਇੱਕ ਜੱਗੂ ਭਗਵਾਨਪੁਰੀਆ ਦੀ ਮਦਰ ਹੈ ਔਰ ਉਹਦੀ ਪਛਾਣ ਜਿਹੜੀ ਆ ਹਰਜੀਤ ਕੌਰ ਦੀ ਹੋਈ ਆ ਪਿੰਡ ਭਗਵਾਨਪੁਰ ਤੋਂ, ਔਰ ਉਹ ਵੀ ਜ਼ਖਮੀ ਹੋ ਗਈ ਸੀ, ਗੰਭੀਰ ਤੌਰ ਤੇ ਜ਼ਖਮੀ ਸੀ। ਲੇਕਿਨ ਦੇਰ ਰਾਤ ਜਦੋਂ ਬਟਾਲਾ ਹਸਪੀਟਲ ਤੋਂ amritsar ਹਸਪੀਟਲ 'ਚ ਰੈਫਰ ਕੀਤਾ ਤਾਂ ਉੱਥੇ amritsar ਇਲਾਜ ਦੇ ਦੌਰਾਨ ਮੌਤ ਹੋ ਗਈ। ਔਰ ਦੋਵਾਂ ਦੀਆਂ ਜਿਹੜੀਆਂ ਮ੍ਰਿਤਕ ਜਿਹੜੇ ਦੋਵੇਂ ਨੇ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਇੱਥੇ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਪੋਸਟਮਾਰਟਮ ਲਈ ਰੱਖੀਆਂ ਗਈਆਂ ਨੇ। ਪੁਲਿਸ ਵੱਲੋਂ ਦੇਰ ਰਾਤ ਹੀ ਮਾਮਲਾ ਦਰਜ ਕਰ ਲਿਆ ਗਿਆ ਸੀ, ਕਿਉਂਕਿ ਜਿਹੜਾ ਨੌਜਵਾਨ ਇਹ ਸਾਰੀ ਵਾਰਦਾਤ ਦੇ ਵਿੱਚ ਜਿਹੜੇ ਨੌਜਵਾਨ ਨੂੰ ਗੋਲੀਆਂ ਲੱਗੀਆਂ, ਕਰਨ ਵੀਰ ਦੱਸਿਆ ਜਾ ਰਿਹਾ, ਜਿਹੜਾ ਕਿ ਹਰਜੀਤ ਕੌਰ ਦਾ ਰਿਸ਼ਤੇਦਾਰ ਹੀ ਹੈ ਦੂਰ ਦਾ, ਔਰ ਉਹ ਉਹਦੇ ਫਾਦਰ ਵੱਲੋਂ ਜਿਹੜਾ ਕਿ ਪ੍ਰੇਮ ਸਿੰਘ ਇੱਕ ਪੁਲਿਸ ਦੇ ਵਿੱਚ ASI, ਉਹਦੇ ਫਾਦਰ ਵੱਲੋਂ ਇੱਥੇ ਬਿਆਨ ਦਰਜ ਕਰਵਾਏ ਗਏ ਪੁਲਿਸ ਨੂੰ ਦੇਰ ਰਾਤ, ਔਰ ਦੇਰ ਰਾਤ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ। ਹੁਣ ਅਗਲੀ ਕਾਰਵਾਈ ਜਿਹੜੀ ਹੈ ਸਵੇਰ ਤੋਂ ਹੀ ਚਾਲੂ ਹੈ, ਲੇਕਿਨ ਪੋਸਟਮਾਰਟਮ ਹਜੇ ਨਹੀਂ ਹੋਇਆ। ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਬਟਾਲਾ ਦੇ ਸਿਵਲ ਹਸਪੀਟਲ ਦੀਆਂ। CCTV footage ਵੀ ਸਾਹਮਣੇ ਆਈ, ਇਸ ਵਾਰਦਾਤ ਦੀ CCTV footage ਵੀ ਸਾਹਮਣੇ ਆਈ, ਤਾਂ ਉਸ CCTV footage ਤੋਂ ਸਾਫ਼ ਕਲੀਅਰ ਸੀ ਕਿ ਸਰੇਆਮ ਇੱਕ ਦੋ ਨੌਜਵਾਨ ਆਉਂਦੇ ਨੇ ਬਾਈਕ ਤੇ ਔਰ ਗੱਡੀ ਜਦੋਂ ਖੜੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਜਿਸ ਜਗ੍ਹਾ ਤੇ ਗੱਡੀ ਖੜੀ ਸੀ। ਮੈਂ ਪਹਿਲੇ ਡਾਕਟਰ ਸਾਹਿਬ ਨੂੰ ਮਿਲਦਾ। ਡਾਕਟਰ ਸਾਹਿਬ, ਪੋਸਟਮਾਰਟਮ ਦੀ ਕਾਰਵਾਈ ਜਿਹੜੀ ਰਾਤ ਦਾ ਇਨਸੀਡੈਂਟ ਹੋਇਆ, ਫਾਇਰਿੰਗ ਇਨਸੀਡੈਂਟ, ਉਹ ਕਦੋਂ ਤੱਕ ਹੋਏਗੀ?
ਜੀ। ਸਰ, ਉਹ ਅਜੇ ਤੱਕ ਨਾ ਕੰਸਰਨਡ ਪੁਲਿਸ ਪਰਸਨ ਉਹਦੇ ਜਦੋਂ ਵੀ ਪੁਲਿਸ ਪੇਪਰ ਲੈ ਆਣਗੇ ਪੋਸਟਮਾਰਟਮ ਦੇ, ਤੇ ਉਸ ਤੋਂ ਬਾਅਦ ਫਿਰ ਉਹ ਸ਼ੁਰੂ ਹੋਏਗਾ।
ਕਿੰਨੀਆਂ ਬੋਡੀਜ਼ ਹੁੰਦੀਆਂ?
ਸਾਡੇ ਕੋਲ ਦੋ ਡੈੱਡ ਬੋਡੀਜ਼ ਨੇ, ਇੱਕ ਲੇਡੀਜ਼ ਹੈ ਤੇ ਇੱਕ ਮੇਲ ਹੈ।
ਬਿਲਕੁਲ, ਜਿਵੇਂ ਦੱਸਿਆ ਜਾ ਰਿਹਾ ਕਿ ਪੋਸਟਮਾਰਟਮ ਦਾ ਪ੍ਰੋਸੀਜਰ ਜਿਹੜਾ ਹਜੇ ਕੁਝ ਡਿਲੇ ਹੈ, ਇਸ ਕਰਕੇ ਕਿ ਪੁਲਿਸ ਦੀ ਜਿਹੜੀ ਕਾਰਵਾਈ ਹੈ, ਕੁਝ ਪੇਪਰਸ ਜਿਹੜੇ ਕਾਗਜ਼ੀ ਕਾਰਵਾਈ ਹੁੰਦੀ ਹੈ ਪੁਲਿਸ ਵੱਲੋਂ, ਉਹ ਹਜੇ ਕਰਨੀ ਬਾਕੀ ਹੈ। ਪੁਲਿਸ ਹਸਪੀਟਲ ਪ੍ਰਸ਼ਾਸਨ ਦਾ ਕਹਿਣਾ ਕਿ ਇੱਥੇ ਬੋਡੀਜ਼ ਜਿਹੜੀਆਂ ਇਸ ਮੋਚਰੀ ਦੇ ਵਿੱਚ ਦੋ ਬੋਡੀਜ਼ ਨੇ, ਜਿਹੜੀਆਂ ਕਿ ਇੱਕ ਲੇਡੀ ਦੱਸਿਆ ਹਰਜੀਤ ਕੌਰ, ਜਿਹਦਾ ਮੈਂ ਪਹਿਲੇ ਵੀ ਜ਼ਿਕਰ ਕਰ ਰਿਹਾ, ਭਗਵਾਨਪੁਰ ਪਿੰਡ ਤੋਂ ਰਹਿਣ ਵਾਲੇ ਨੇ, 55 ਸਾਲ 60 ਸਾਲ ਦੇ ਕਰੀਬ, 55 ਤੋਂ 60 ਸਾਲ ਦੇ ਕਰੀਬ ਉਮਰ ਦੱਸੀ ਜਾਂਦੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜੱਗੂ ਭਗਵਾਨਪੁਰ ਦੀ ਮਦਰ ਆ। ਔਰ ਦੂਸਰੇ ਪਾਸੇ ਕਰਮਵੀਰ ਨਾਮ ਦਾ ਇੱਕ ਨੌਜਵਾਨ ਭਿੱਖੋ ਵਾਲੀ ਪਿੰਡ ਆ ਉਹਦਾ, ਔਰ ਹਰਜੀਤ ਕੌਰ ਦਾ ਰਿਸ਼ਤੇਦਾਰ ਹੀ ਹੈ। ਔਰ ਉਸ ਵਾਰਦਾਤ ਦੇ ਵਿੱਚ ਜਿਹੜੀ CCTV ਵੀ ਸਾਹਮਣੇ ਆਉਂਦੀ ਹੈ, ਤਾਂ ਉਹ CCTV ਤੋਂ ਸਾਫ਼ ਕਲੀਅਰ ਹੈ ਕਿ ਨੌਜਵਾਨ ਕਿਵੇਂ ਸਰੇਆਮ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਸ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਔਰ ਉਸ ਇਸ ਇਨਸੀਡੈਂਟ ਨੂੰ ਲੈ ਕੇ, ਇਸ ਵਾਰਦਾਤ ਤੋਂ ਇੱਕ ਬਾਅਦ ਇੱਕ ਡਰ ਦਾ ਮਾਹੌਲ ਬਣਿਆ ਹੋਇਆ ਔਰ ਤਸਵੀਰਾਂ ਬਟਾਲੇ ਤੋਂ ਦੇਖ ਰਹੇ ਹੋ ਤੁਸੀਂ, ਗੁਰਦਾਸਪੁਰ ਤੋਂ ਹਸਪੀਟਲ ਦੇ ਵਿੱਚ ਦੀਆਂ ਤਸਵੀਰਾਂ। ਕੁਝ ਪਿੰਡ ਦੇ ਲੋਕ ਨੇ, ਲੇਕਿਨ ਬੋਲਣ ਨੂੰ ਕੋਈ ਵੀ ਤਿਆਰ ਨਹੀਂ ਹੈ ਕੈਮਰੇ ਦੇ ਅੱਗੇ ਕੋਈ ਵੀ ਪਿੰਡ ਦਾ। ਭਗਵਾਨਪੁਰ ਤੋਂ ਜਿਹੜੇ ਲੋਕ ਆਏ ਨੇ, ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਤਾਂ ਉਹ ਬੋਲਣ ਨੂੰ ਤਿਆਰ ਨਹੀਂ ਹੈ, ਕੁਝ ਵੀ ਦੱਸਣ ਨੂੰ, ਕਿਉਂਕਿ ਇੱਕ ਦੁੱਖ ਦਾ ਮਾਹੌਲ ਆ। ਇੱਕ ਇਹ ਵੀ ਕਹਿ ਸਕਦੇ ਕਿ ਪਿੰਡ ਦੇ ਵਿੱਚ, ਕਿਉਂਕਿ ਇੱਕ ਹਰਜੀਤ ਕੌਰ, ਇਹ ਵੀ ਦੱਸਿਆ ਜਾ ਰਿਹਾ ਕਿ ਸਾਬਕਾ ਸਰਪੰਚ ਵੀ ਰਹੇ ਨੇ ਪਿੰਡ ਦੇ, ਔਰ ਇਸ ਵੇਲੇ ਪੂਰੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਔਰ ਹਸਪੀਟਲ ਦੇ ਵਿੱਚ ਵੀ ਦੇਰ ਰਾਤ ਵੀ ਕਾਫੀ ਲੋਕ ਜਿਹੜੇ ਇੱਥੇ ਜਮ੍ਹਾਂ ਹੋਏ ਸੀ ਔਰ ਹੁਣ ਵੀ ਕਾਫੀ ਲੋਕ ਜਿਹੜੇ ਨੇ ਇੱਥੇ ਜਮ੍ਹਾਂ ਹੈ ਸਿਵਲ ਹਸਪੀਟਲ ਬਟਾਲਾ ਤੋਂ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।